ਲੜਾਈ ਮੁੱਕ ਗਈ ਤੇ ਮੈਂ ਬਚ ਗਈ।
ਅੱਜ ਕੱਲ ਕੋਈ ਕਿਸੇ ਦਾ ਦਿਲੋਂ ਨਹੀਂ ਕਰਦਾ, ਸਾਰੇ ਕੰਮ ਕਢਾਉਣ ਨੂੰ ਹੀ ਯਾਦ ਕਰਦੇ ਨੇ। ਉਹ ਗੱਲ
ਤੇਰੇ ਵਰਗੇ ਸੱਜਣ ਕੰਧ 'ਚ ਵੱਜਣ ਤੇ ਜਿੱਥੇ ਤੂੰ ਸੋਚ ਰਿਹਾ ਉੱਥੇ ਵੀ।
ਇੰਸਟਾਗ੍ਰਾਮ ਇਹ ਹੈ ਨਹੀਂ, ਇਹ ਚ ਤੇ ਇਹ ਚ ਥਾਈਰੈਡ ਬਥੇਰਾ ਹੈ।
ਯਾਰ ਵੀਰੇ, ਐਡਾ ਸੋਹਣਾ ਲਿਖਿਆ ਹੋਇਆ ਤੁਸੀਂ।
ਤੋਂ ਮਿਊਜ਼ਿਕ ਯਾਰ, ਮੈਂ ਕਹਿੰਦਾ ਜੇ ਹਨਾ ਆਪਾਂ ਤਿਆਰੀ ਕੀਤੀ ਹੋਵੇ ਤਾਂ ਕੰਟੈਂਟ ਬਹੁਤ ਵੱਡਾ ਯਾਰ, ਇਹ ਬਹੁਤ ਜ਼ਿਆਦਾ ਵੱਡਾ।
ਆਹੋ, ਬਹੁਤ ਵੱਡਾ ਕੰਟੈਂਟ ਜਾਣਾ ਵਾ, ਜਿੱਦਾਂ ਤੁਹਾਡਾ ਗਿਆ ਸੀ ਹਨਾ। ਆਪ ਵੀ ਗਾਣੇ ਗੁਣੇ ਗਾ ਕੇ ਛੱਡੇ ਇਹਨੇ ਨਰੋਲਾ ਵਾਲਿਆਂ ਦੇ, ਇਹਨੇ ਦੋਵਾਂ ਜਾਣਿਆਂ ਨੇ, ਤੇ ਹੋਰ ਵੀ ਜਿੰਸਾਂ ਜਿਹੜੀਆਂ ਇਹਨਾਂ ਦੇ ਨਾਲ ਬੈਠੀਆਂ ਹੈਗੀਆਂ ਵਾ। ਇਹ ਸਾਲਿਆਂ ਦੇ ਹੱਥ ਆਉਂਦਾ ਮੈਨੂੰ ਓਏ ਭੈਣ ਚੋ ਜੱਜ।
कौन है ये लोग? कहां से आते हैं ये?
ਬਹੁਤ ਸਿਰਾ ਸੀਗਾ, ਲਾਈਕ ਮੇਰੇ ਸੱਚੀ ਗੂਜ਼ਬੰਪਸ ਆ ਗਏ ਸੀ ਤੁਹਾਡੀ ਕੋਆਰਡੀਨੇਸ਼ਨ।
ਵਾਹ ਤੇਰੇ ਆਪ ਦਾ ਕੋਈ ਚੱਲਿਆ ਨਹੀਂ, ਹੁਣ ਜੱਜ ਕਰਨ ਦਾ ਪਏ ਦੂਜਿਆਂ ਨੂੰ। ਇਹਨੇ ਵੀ ਗਾਣੇ ਗੁਣੇ ਕੱਢੇ ਹੈਗੇ, ਪਾਰਟੀ ਸਪੀਕਰ ਵਰਗੀ ਇਹਦੀ ਆਵਾਜ਼ ਆ ਸਾਲੇ ਦੀ, ਤੇ ਫਿਰ ਵੀ ਇਹ ਭੈਣ ਚੋਦ ਹੁਣ ਜੱਜ ਬਣ ਕੇ ਬੈਠਾ। ਪਤਾ ਨਹੀਂ ਕਿਹੜੇ ਫੁੱਦੂ ਲੋਕ ਹੈ ਜਿਹੜੇ ਇਹਨਾਂ ਕੋਲ ਜਾਂਦੇ ਆ ਆਹ ਕੰਮ ਕਰਾਉਣ ਵਾਸਤੇ, ਜਾਂ ਇਹਨਾਂ ਨੂੰ ਪੈਸੇ ਪੂਸੇ ਮਿਲਦੇ ਆ। ਸਾਲਿਆਂ ਦਾ ਆਪ ਦਾ ਕੋਈ ਸਟੈਂਡ ਨਹੀਂ, ਦੂਜਿਆਂ ਨੂੰ ਸਟੈਂਡ ਕਰਨ ਦਾ ਹੈਗੇ ਆ। ਆਹ ਥੂ ਤੁਹਾਡੇ ਸਾਰਿਆਂ ਤੇ, ਤੇ ਜਿਹੜੇ ਇਹਨਾਂ ਤੋਂ ਜਾਂਦੇ ਆ ਉਹਨਾਂ ਤੇ ਵੀ ਲੱਖ ਦੀ ਲਾਹਨਤ। ਇਹਨਾਂ ਨੇ ਤੁਹਾਨੂੰ ਸਿੰਗਰ ਬਣਾਉਣਾ ਹੈਗਾ, ਅੱਗੇ ਇੱਟ ਪੁੱਟਾ ਸਿੰਗਰ ਨਿਕਲਦਾ ਹੈਗਾ।
ਇਹਦੀ ਮਾੜੀ ਆਦਤ, ਇਹ ਗੱਲ ਨਹੀਂ
ਮੈਂ ਤਾਂ ਮੈਂ ਪੁੱਛੀ ਨਹੀਂ।
ਗੱਲ ਨਹੀਂ ਮੰਨਦੀ।
ਪੁੱਛੀ ਨਹੀਂ।
ਨਹੀਂ ਨਹੀਂ, ਪਰ ਤੁਸੀਂ ਦੱਸੋ ਪਲੀਜ਼।
ਇਹਦੀ ਮਾੜੀ ਆਦਤ ਇਹ ਆ ਵੀ ਨਿਰਣੇ ਕਾਲਜ ਉੱਠ ਕੇ ਮੇਰੇ ਆਣ ਕੇ ਚੁੱਪੇ ਲਾਉਂਦਾ ਪੈਂਦੀ, ਹੋਰ ਕੀ ਇਹਦੀ ਮਾੜੀ ਆਦਤ ਆ। ਉਹ ਵੇਖੋ ਬੱਬਰ ਰਾਏ, ਤੇਰੇ ਕਿੰਨੇ ਮਾੜੇ ਦਿਨ ਆਏ ਹੈਗੇ ਜਿਹੜੀ ਇਹਨਾਂ ਦੀ ਇੰਟਰਵਿਊ ਤੂੰ ਕਰਨ ਦਿਆ। ਓਏ ਲੱਖ ਦੀ ਲਾਹਨਤ ਤੇਰੇ ਤੇ, ਸਿੰਗਰ ਬਣਦੇ। ਉਹ ਸਿਆਣਾ ਬਿਆਣਾ ਹੈਗਾ ਵਾ ਸਰਦਾਰਾ, ਕਿਸੇ ਨਸ਼ੇ ਨੁਸ਼ੇ ਤੇ ਲਾ ਕੇ ਮਾਰ ਇਹਨਾਂ ਦੇ ਗਾੜੀ ਜਾ ਕੇ ਕੰਜਰ ਬਣ ਗਿਆ।
Thank you ਭਈਆ, thank you. ਬਸ ਜੋ ਵੀ ਤੁਸੀਂ ਸੋਚਿਆ ਵਾ, ਮੇਰੇ ਵੱਲੋਂ ਆਲ ਦੀ ਬੈਸਟ, ਗੋਡ ਬਲੈਸ।
ਜਾ ਜਾ, ਪਹਿਲਾਂ ਆਪਣੇ ਸੁਪਨੇ ਤੇ ਪੂਰੇ ਕਰ ਲੈ, ਦੂਜਿਆਂ ਦੇ ਬਾਅਦ ਚ ਕਰੀ ਹੈ। ਰਿਵਿਊ ਦੇਣਾ ਵੀ ਨਹੀਂ ਆਉਂਦਾ ਆ। ਲੈ ਕਿੱਡੇ ਲੋਕ ਫੁੱਦੂ ਯਾਰ। ਇੱਕ ਤੇ ਆ ਬੱਬਰ ਰਾਏ ਇਹਨਾਂ ਨੂੰ ਸੱਦੀ ਫਿਰਦਾ, ਮੈਨੂੰ ਤੇ ਇਹ ਤੇ ਹੈਰਾਨਗੀ ਆਉਂਦੀ, ਸਾਲੇ ਤੋਂ ਕੋਈ ਕੰਮ ਕਰ ਨਹੀਂ ਹੈਗਾ, ਗਾਣੇ ਗੁਣੇ ਚੱਲਣੋਂ ਹਟ ਗਏ ਇਹਨਾਂ ਦੇ ਭੈਣ ਦੇ ਐਲਿਆਂ ਦੇ ਕੁੜੀ ਹੈਵੇ ਦੇ ਚਵਲਾ ਇਹ ਕਿਤੇ। ਯਾਰ ਕੀ ਬਣੂਗਾ? ਮੈਂ ਪਹਿਲਾਂ ਇੰਟਰਵਿਊ ਵਾਲਿਆਂ ਦੇ ਰੌਲਾ ਪਾਉਣਾ ਨਾ, ਉਹ ਭਾਈ ਬੱਸ ਕਰੋ, ਬੱਸ ਕਰੋ, ਬੱਸ ਕਰੋ, ਕਿੰਨਾਂ ਦੀਆਂ ਇੰਟਰਵਿਊਆਂ ਲਈ ਜਾਂਦੇ, ਕਿਸੇ ਦੀਆਂ ਚੱਜ ਦੇ ਬੰਦੇ ਦੀਆਂ ਲੈ ਲਓ ਇੰਟਰਵਿਊਆਂ। ਹੁਣ ਇਹਨਾਂ ਨੇ ਗੰਦ ਪਾਤਾ ਸਿੰਗਰਾਂ ਨੇ ਭੈਣ ਚੋਦਾਂ ਨੇ। ਇਹ ਜਿਹੜੀਆਂ ਹੀਰੋਇਨਾਂ ਨੀਰੂ ਬਾਜਵਾ ਵਰਗੀਆਂ, ਸੋਨਮ ਬਾਜਵਾ ਵਰਗੀਆਂ, ਜਿਨ੍ਹਾਂ ਤੇ ਪਹਿਲਾਂ ਮੈਂ ਵੀਡੀਓ ਬਣਾਈਆਂ, ਉਹ ਨੰਗੀਆਂ ਹੋ ਜਾਂਦੀਆਂ। ਇਹ ਫੁੱਦੂ ਬੰਦਿਆਂ ਨੂੰ ਸੱਦ ਸੱਦ ਕੇ ਇੰਟਰਵਿਊਆਂ ਕਰੀ ਜਾਂਦੇ ਆ।
बात तो सही है।
ਹਨਾ, ਇਹ ਆਪਾਂ ਹੁਣ ਇਹ ਨਹੀਂ ਕਹਿ ਸਕਦੇ ਕਿ ਐਕਸਕਿਊਜ਼ ਨਹੀਂ ਦੇ ਸਕਦੇ ਕਿ ਹਾਂਜੀ ਵੀਰੇ ਮੈਂ ਕੱਲ ਲਿਖਿਆ।
ਲੈ ਹੈ ਸਾਲਾ ਫੀਲਿੰਗਾਂ ਦਾ ਵੇ ਮਾਸਟਰ ਸਲੀਮ ਵਾਲੀਆਂ ਲੈ ਆਂਦੇ ਆ।
आप कहाँ थे ज्ञानी बाबा?
ਰਿਆਜ਼ ਕੀਤਾ ਪੂਰਾ ਸਰ।
ਆਪਣਾ ਭਾਊ ਵੀਰੇ।
ਵੀਰੇ ਲਿਖਿਆ ਕੱਲ ਸੀ ਰੇ।
ਚਲੋ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਦੇਖੋ।
ਲੈ ਪੰਪ ਦੇ ਅੰਦਰ ਰਿਆਜ਼ ਕੀਤਾ ਸਰ ਨਿਰਣੇ ਕਾਲ ਜੀ ਇਹਨੇ ਮੇਰੇ ਲਾਗੇ ਗਿਆ ਸੀ ਲੋਲੀਪੌਪ ਦੇ ਚੂਪੇ ਦੇ ਰਿਆਜ਼ ਕਰਾਇਆ ਸੀ ਇਹਨੂੰ ਮੈਂ, ਤੇ ਦੂਜੇ ਨੂੰ ਵੀ ਆਖਣ ਦਿਆ। ਯਾਰ ਤੁਸੀਂ ਉਹਦੇ ਨੂੰ ਸਿਆਣੇ ਬਿਆਣੇ ਲੱਗਦੇ ਹੋ, ਉਹ ਜਵਾਕ ਹੈ ਜਿਹੜਾ ਤੁਹਾਡੇ ਭੈਣ ਚੋਂ ਜੱਜ ਬਣਿਆ ਫਿਰਦਾ। ਕੋਈ ਤੇ ਸ਼ਰਮ ਕਰ ਲਓ, ਕੋਈ ਤੇ ਸਟੈਂਡ ਰੱਖੋ ਆਪਣਾ। ਹੈਂ, ਆਪਣੇ ਵਾਰੀ ਇਹਨਾਂ ਦੀਆਂ ਚੀਕਾਂ ਨਿਕਲਦੀਆਂ ਸੀ, ਗਾਇਆ ਨਹੀਂ ਗਿਆ ਇਹਨਾਂ ਤੋਂ। ਉਦੋਂ ਤਾਂ ਬੜੀਆਂ ਬਦਮਾਸ਼ੀਆਂ ਭੋਰਦੇ, ਬਾਅਦ ਚ ਲਾਈਵ ਗਾਇਆ ਨਹੀਂ ਗਿਆ, ਹਜੇ ਤੱਕ ਨਹੀਂ ਗਾਇਆ ਗਿਆ ਇਹਨਾਂ ਤੋਂ। ਇਹ ਕੋਈ ਬੰਦੇ ਆ ਨਾ ਤਿੰਨਾਂ ਚ ਨਾ ਤੇਰਾਂ ਚੋਂ।
ਜੇ ਮੁੜ ਕੇ ਸ਼ਬਦ ਬੋਲੇ, ਮੈਂ ਤੇਰੀ ਜੀਭ ਕੱਟ ਦੂੰ ਤੇਰੀ ਮੈਂ।
ਚਲੋ ਜੱਜਾਂ ਦਾ ਮਾਰੋ ਢੂਆ, ਵੱਡੇ ਜੱਜ ਬਣੇ ਫਿਰਦੇ ਸਾਲੇ ਤੇ ਇਹਦੇ ਹੋਇਓ ਦੁਆਲੇ ਭੈਣ ਚੋਦ ਦੇ। ਲੱਖ ਦੀ ਲੱਖ ਖੁਸਰੇ ਦੀ ਅੱਡੀ ਵਰਗਾ ਮੂੰਹ ਕੱਢਿਆ ਤੇਰੀ ਜਨਾਨੀ ਨੇ, ਚਵਲ ਦਿਆ ਬੀਆ। ਸਰਦਾਰ ਹੋ ਕੇ ਪੱਗ ਨੂੰ ਲਾਜ ਲਾਉਂਦਿਆਂ, ਜਾਂ ਤੇ ਪੂਰੀ ਫਿਲਮ ਬਣਾ ਲਾ ਨੀਲੀ, ਅਸੀਂ ਵੀ ਦੇਖ ਲਈਏ। ਕੀ ਤਾਂ ਬਣਾ ਕੇ ਨਹੀਂ ਰੱਖਿਆ ਹੁਣ ਕੁੱਲੜ ਪੀਜੇ ਵਾਲਿਆਂ ਨੂੰ। ਅੱਜ ਕੱਲ੍ਹ ਫੇਮ ਇਹਨਾਂ ਦੇ ਇੰਨਾ ਕੁ ਦਿਮਾਗ ਤੇ ਚੜ ਗਿਆ ਹੈਗਾ, ਜਨਾਨੀਆਂ ਨੰਗੀਆਂ ਕਰ ਕਰਕੇ ਭੈਣ ਚੋਦ ਫੇਮਸ ਹੁੰਦੇ, ਜਨਾਨੀਆਂ ਨੰਗੀਆਂ ਕਰ ਕਰਕੇ ਸਾਲੇ ਮੇਰੇ। ਇਹਨਾਂ ਦੇ ਵੱਸ ਨਾ ਚੱਲੇ, ਇਹ ਤਾਂ ਥੱਲੇ ਲੰਮੇ ਪਾ ਦੇਣਾ। ਆ ਚੰਗਾ ਭਲਾ ਹੈਗਾ ਸੀ ਪੱਗ ਬੰਨੀ ਤੇ ਹੁਣ ਦੇਖ ਲੈ ਇਹਦੇ ਕਰਤੂਤਾਂ ਕਰੇ। ਕੁੜੀ ਹਵੇ ਦਾ ਜਨਾਨੀ ਬਣਿਆ ਫਿਰਦਾ ਪਿੱਛੇ ਗੁੱਤ ਕਰਕੇ। ਆ ਥੂ ਤੁਹਾਡੀ ਜ਼ਿੰਦਗੀ ਦੇ ਲੱਖ ਦੀ ਲਾਹਨਤ, ਜੂੜਾ ਹੀ ਕੀਤਾ ਤੇ ਜਨਾਨੀਆਂ ਨੂੰ ਖੁਸਰੇ ਦਾ।
ਅਰੇ ਦੇਵਾ, ਇਹ ਗੜਬੜ ਹੈ ਬਾਬਾ।
ਆ ਬੜੇ ਟਾਈਮ ਬਾਅਦ ਆਈ ਪੂਜਾ ਸਿੰਘਾ, ਜਿਹੜੀ ਕਹਿੰਦੇ ਆ ਤੀਜਾ ਵਿਆਹ ਕਰਾ ਲਿਆ, ਚੱਪਲ ਦੇ ਲਾਉਂਦੀ। ਇਹਨਾਂ ਫੁਕਰੀਆਂ ਇਲਾਵਾ ਹੈ ਇਹਨਾਂ ਨੂੰ ਕੁਝ ਹੋਰ? ਫੁਕਰੀਆਂ ਮਾਰੀ ਜਾਂਦੇ ਆ। ਉੱਦਾਂ ਜੇ ਕੋਈ ਇਹਨਾਂ ਦੇ ਗਾੜੀ ਬੰਦਾ ਆਏ, ਇਹਨਾਂ ਦਾ ਮੂਤ ਨਿਕਲ ਜਾਣਾ ਇਹਨਾਂ ਦਾ ਡਰਦਿਆਂ ਦਾ ਹੀ। ਇੱਥੇ ਬਦਮਾਸ਼ੀ ਦਿਖਾਉਂਦੇ ਚੱਪਲਾਂ ਲਾ ਲਾ ਕੇ ਲੋਕਾਂ ਨੂੰ। ਹੈਂ, ਆ ਪਤਾ ਨਹੀਂ ਕਿਹੜਾ ਖਸਮ ਹੁਣ ਨਵਾਂ ਹੀ ਕੀਤਾ ਜਾਂ ਤੇ ਪਤਾ ਨਹੀਂ ਪੁਰਾਣਾ ਇਹਦਾ ਖਸਮ। ਇਹ ਕੁੜੀ ਹਵੇ ਦੀ ਟੈਂਕਰ ਜੀ, ਇਹ ਇਹ ਲੈਂਦੇ ਕਿੱਦਾਂ ਹੋਣਗੇ?
ਵਧੀਆ ਵਧੀਆ ਡਾਰਲਿੰਗ। ਜਾਨ, ਇੱਕ ਵੀਡੀਓ ਬਣਾ ਕੇ ਭੇਜ ਦੇ ਆਪਦੇ ਸਟਾਈਲ 'ਚ ਕਿ ਪੋਸਟਰ ਆਇਆ ਬਦਨਾਮ ਦਾ।
ਕੀ ਆ ਕੀ ਆ ਬਦਨਾਮ ਫਿਲਮੀਆਂ, ਬਦਨਾਮ ਫਿਲਮੀਆਂ, ਜੈ ਰੰਧਾਵਾ ਦੀ।
ਮੰਨਿਆ ਕਿ ਜੈ ਰੰਧਾਵਾ ਵਧੀਆ ਐਕਸ਼ਨ ਉਕਸ਼ਨ ਵਾਲੀਆਂ ਫਿਲਮਾਂ ਕੱਢਣ ਦਿਆ ਨਾ, ਵੀ ਚੱਲਣ ਵੀ ਦਈਆਂ ਵਾ ਰੋ ਪਿੱਟ ਕੇ। ਉਹ ਸਾਲਿਓ, ਤੁਹਾਨੂੰ ਆਪਣੇ ਕੰਮ ਤੇ ਹੈ ਹੀ ਨਹੀਂ ਮਾਸਾ ਜਿੰਨਾ ਵੀ ਇਤਬਾਰ ਵੀ ਅਸੀਂ ਕੰਮ ਕੀਤਾ, ਸਾਡੀ ਐਡੀ ਵਧੀਆ ਸਕ੍ਰਿਪਟ ਆ ਜਾਂ ਸਟੋਰੀ ਜਾਂ ਕੁਝ ਵੀ ਆ, ਸਾਡੀ ਫਿਲਮ ਐਡੀ ਵਧੀਆ ਬਣਾਈ, ਤੇ ਇਹੋ ਜਿਹੇ ਫੁੱਦੂ ਬੰਦਿਆਂ ਤੋਂ ਤੁਸੀਂ ਪ੍ਰਮੋਸ਼ਨ ਕਰਾਉਂਦੇ ਜੋ ਫਿਲਮ ਦੀ, ਤੇ ਲੱਖ ਦੀ ਲਾਹਨਤ ਆ। ਤੇਰੀ ਕੋਈ ਫਿਲਮ ਦੇਖਣੀ ਨਹੀਂ ਹੈਗੀ। ਤੂੰ ਇੰਨਾ ਗਿਰਿਆ ਬੰਦਾ ਭੈਣ ਚੋਦ ਆਹ ਜਿਹੜੀ ਨੂੰ ਯਾ ਯਾਰ, ਇੰਨਾ ਲੇਵਲ ਗਿਰ ਗਿਆ ਤੁਹਾਡਾ ਨਾ ਵੀ ਛੱਡ ਹੀ ਗੱਲਾਂ ਤੋਂ। ਇਹਦੇ ਕਿੰਨੇ ਕੁ ਫੋਲੋਵਰ? ਬਹੁਤ ਕੱਟੜ ਫੈਨ ਇਹਦੇ ਬੱਬੂ ਮਾਨ ਵਾਂਗੂ ਜਾਂ ਸਿੱਧੂ ਮੂਸੇ ਵਾਲੇ ਵਾਂਗੂ ਜਾ ਜਾ ਕੇ ਦੇਖਣਗੇ। ਹੈਂ, ਥੂ ਆ ਤੁਹਾਡੀ ਸੋਚ ਤੇ ਤੁਹਾਡੀ ਤੇ।
ਇਹ ਬੜੀ ਅੱਛੀ ਬਾਤ ਕਹੀ ਆਪ।
ਇੱਥੇ ਮੇਰਾ ਪਿੰਡ ਆ ਕਪੂਰਥਲੇ। ਤੇ ਫਿਰ ਜੇ ਮੈਂ ਤੈਨੂੰ ਸੱਦੂਗਾ, ਆਹ ਜਿਹੜੀ ਫਿਲਮ ਹੁਣ ਨਵੀਂ ਆਉਣ ਲੱਗੀ ਬਦਨਾਮ, ਇਹਦੇ ਪ੍ਰੀਮੀਅਰ ਤੇ ਬੁਲਾਉਂਗਾ, ਠੀਕ ਆ?
ਓਕੇ ਓਕੇ ਜਾਨ, ਕੋਈ ਨਹੀਂ ਕੋਈ ਨਹੀਂ, ਦੱਸਦੀ ਮਾੜਾ ਜਿਹਾ ਜਦੋਂ ਮਤਲਬ।
ਆਹੋ, ਸੱਦ ਸੱਦ ਆਪਣੀ ਜਾਨ ਨੂੰ ਇਹਨੂੰ। ਇਹਨੇ ਤੇ ਭੈਣ ਚੋ ਕੱਟੜ ਫੈਨ ਬੜੇ ਇਹਦੇ ਤੇ, ਇਹਨੇ ਤੇ ਸਾਰਾ ਪਿੰਡ ਇਕੱਠਾ ਕਰ ਲਿਆਉਣਾ, ਜ਼ਿਲ੍ਹਾ ਹੀ ਲੈ ਆਉਣਾ ਆਪਦਾ।
ਮੇਰੀ ਬਾਰਾਂ ਹਜ਼ਾਰ ਹੈ ਤਨਖਾਹ, ਪਸੰਦ ਤਾਂ ਲਵ you ਬੋਲ ਦਿਓ, ਕੋਈ ਨਹੀਂ, ਲਾਈਕ comment comment ਕਰ ਦਿਓ। ਅਹ ਵੀਰੇ, ਤੈਨੂੰ ਲਵ you ਹੈ ਬਹੁਤ ਵੀ ਤੁਸੀਂ ਮੈਨੂੰ ਦੇਖਦੇ ਹੋ ਹਨਾ, ਤੇ ਮੈਨੂੰ ਹਾਸਾ ਆ ਰਿਹਾ।
ਲੈ ਆਪਣੇ ਆਪ ਨੂੰ ਕਟਰੀਨਾ ਕੈਫ ਸਮਝਦੀ ਆ ਸਾਰਿਆ ਦੇ ਬਾਰਾਂ ਹਜ਼ਾਰ ਤਨਖਾਹ ਤੇ ਹੱਸਣ ਡਈ ਆ ਇਹ। ਫਿਰ ਕੀ ਉਹਨੇ ਲਵ you ਬੋਲਤਾ ਤੇ ਉਹ ਬੰਦਾ ਨਹੀਂ ਬਾਰਾਂ ਹਜ਼ਾਰ ਕਮਾਉਂਦਾ ਜਿਹੜਾ? ਹੈਂ, ਤੁਸੀਂ ਕੁੜੀ ਹੋਈ ਉਹ ਚਾਰ ਪੈਸੇ ਕੀ ਤੁਹਾਡੇ ਤੋਂ ਹੋ ਜਾਂਦੇ ਤੇ ਹਵਾ ਤੁਹਾਡੀ ਬਦਲ ਜਾਂਦੀ ਆ। ਉਹਨੂੰ ਗਾੜੀਆਂ ਵੀਰਾ ਕਹਿਣ, ਜੇ ਕਿਤੇ ਕਰੋੜਪਤੀ ਤੈਨੂੰ ਕਹਿ ਦਿੰਦਾ ਤੇ ਤੂੰ ਥੱਲੇ ਜਾ ਜਾ ਕੇ ਲੰਮੇ ਪੈਣਾ ਸੀ। ਆ ਮੈਨੂੰ ਤੇ ਬਾ- ਮਾਸਾ ਚੰਗੀ ਨਹੀਂ ਨਾ ਲੱਗਣ ਦੀ ਹੁਣ ਇਹ ਫੁਕਰੀ, ਜ਼ਿਆਦੀ ਓਵਰ ਐਕਟਿੰਗ ਤੇ ਫੁਕਰੀ ਬਹੁਤ ਮਾਰਨ ਪਈ ਆ। ਥੁੱਕ ਹੋਏ ਤੇ।
ਕਿੱਥੋਂ ਆਏ ਜੀ?
ਅਸੀਂ ਸਾਡਾ ਪਿੰਡ ਹੈ ਗੁਰਦਾਸਪੁਰ।
ਅੱਛਾ, ਗੁਰਦਾਸਪੁਰ।
ਤੇ ਇੱਧਰ ਅਸੀਂ ਕਰਦੇ ਆ ਕੰਮ।
ਬਚਾ ਲਾ ਛਤਰ ਮੁਰਗਾ ਜਿਹਾ ਆਪਣੀ ਜਨਾਨੀ। ਇਹ ਤਿੰਨੇ ਜਾਣੇ ਗੇਮ ਪਾਉਣ ਨੂੰ ਫਿਰਦੇ, ਫੈਨ ਫੋਨ ਕੋਈ ਨਹੀਂ ਆ। ਨੀਰ ਦੀ ਮੰਮੀ ਤੇ ਨੂਰ ਦੀ ਮੰਮੀ ਦੀ ਜਿਹੜੇ ਤੂੰ ਦਿਖਾ ਦਿਖਾ ਕੇ ਡੋਣੇ ਆ ਫੇਮਸ ਕੀਤੀ ਆ ਨਾ, ਉੱਤੇ ਹੱਥ ਫੇਰਨ ਨੂੰ ਫਿਰਦੇ ਹੀ। ਸਾਲਾ ਕਿੱਡੇ ਕੈਮਰੇ ਮਾਰਦੇ ਉਹਨਾਂ ਦੇ ਹੱਲ ਨੂੰ।
ਸੁਣਿਆ ਨਹੀਂ ਹੋਣਾ।
ਹਾਂਜੀ, ਤੁਸੀਂ ਬੈਠੇ ਸੀ ਤੇ ਭਾਜੀ ਨੇ ਅੱਗੇ ਬੈਠੇ ਸੀ।
ਅੱਛਾ ਅੱਛਾ।
ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਤੁਸੀਂ ਆਵਾਜ਼
ਆ ਬਾਈ ਹੁਣੀ ਦੇਖ ਲਓ, ਇੰਨਾ ਪਿਆਰ ਕਰਦੇ ਆਪਾਂ ਨੂੰ, ਸਪੈਸ਼ਲ ਡਲ ਲੇਕ ਚ ਮਿਲਣ ਵਾਸਤੇ ਆਏ ਆ।
ਇਹਨੂੰ ਪਿਆਰ ਨਹੀਂ ਕਹਿੰਦੇ, ਇਹਨੂੰ ਹਵਸ ਕਹਿੰਦੇ ਆ ਵੀ ਜਿਹੜੀ ਕਬਾੜਖਾਨਾ ਤੇਰੀ ਜਨਾਨੀ ਦੇਖ ਕੇ ਪਿੱਛੇ ਭੱਜ ਆਏ ਸਾਰੇ ਜਾਣੇ, ਕਿੰਨੇ ਹਵਸੀ ਹੋਣਗੇ ਦੇਖ। ਐ ਕੰਜਰ ਦਿਆ, ਤੈਨੂੰ ਲੱਗਦਾ ਤੇਰੇ ਫੈਨ ਆ। ਥੂ ਕੋਚ ਸਾਹਿਬ, ਸਾਲਾ ਵੱਡਾ ਬਣਿਆ ਫਿਰਦਾ ਸੁਪਰਸਟਾਰ ਸਲਮਾਨ ਖਾਨ, ਐਨਕਾਂ ਮੰਗਵੀਆਂ ਲਾ ਕੇ ਚਾਵਲਾ ਕਿਸੇ ਥਾਂ ਦਾ। ਸਾਲਿਆ ਗੇਮ ਪਾ ਕੇ ਚੱਲ ਜਾਣੀ ਇਹਨੇ ਤੈਨੂੰ ਇੱਥੇ ਸਮੁੰਦਰ 'ਚ ਧੱਕਾ ਜਿਹਾ ਮਾਰ ਕੇ ਇਹਨਾਂ ਨੇ। ਲੈ ਹੋਰ ਐਂਟੀ ਆ ਗਈ ਇੱਕ ਨੂਰ ਦੀ ਮੰਮੀ ਨਾਲੋਂ ਤਾਂ ਸਰੀਰ ਇਹਦਾ ਕਾਇਮ ਹੈ, ਇਹ ਤੇ ਐਂਟੀ ਸੋਹਣੀ ਹੈ। ਨੂਰ ਦੀ ਮੰਮੀ ਦਾ ਤਾਂ ਬੇੜਾ ਹੀ ਗਰਕਿਆ ਪਿਆ, ਦੰਦਾਂ 'ਚ ਐ ਵਿਰਲ ਪਏ ਭੈਣ ਚੋ ਜਿਵੇਂ ਕੁੜੀ ਜਾਵੇ ਦਾ ਭੌੜਾ ਗੋਹੇ ਵਾਲਾ ਹੁੰਦਾ। ਆਈ ਜਾਂਦੀ ਨੇ ਇਦਾਂ ਦੇਖ ਦੇਖ ਕੇ, ਜਦੋਂ ਚਾਰ ਪੈਸੇ ਬਣਦਾ ਆ ਨੂਰ ਦੀ ਮੰਮੀ ਦੇ ਵੰਨ ਸਵੰਨੀਆਂ ਚੀਜ਼ਾਂ ਖਾਂਦੀ ਪਾਉਂਦੀ ਆ, ਲੋਕੀ ਦੇਖਦੇ ਆ ਵੀ ਇਹ ਨਗੇਸ਼ ਪੁਣਾ ਕਰਕੇ ਜਿਹੜੀ ਕਬਾੜ ਖਾਨਾ ਚੱਲ ਸਕਦੀ ਆ, ਅਸੀਂ ਤੇ ਫਿਰ ਇਹਦੇ ਨਾਲ ਸੋਹਣੀਆਂ ਤੇ ਅਸੀਂ ਨਾ ਚੱਲਾਂਗੀਆਂ। ਆ ਦੇਖ ਕਿਦਾਂ ਫਿੱਟ ਫਿੱਟ ਸੂਟ ਪਾਉਂਦੀ ਕੁੜੀ, ਅੱਲੜ ਕੁਵਾਰੀ ਲੱਗਦੀ ਆ। ਹੈਂ ਬਾਹਲੀ ਆਤ ਐਂਟੀ ਕਰਾਈ ਪਈ ਹੈਗਾ ਕੋਈ ਬॉयਫ੍ਰੈਂਡ ਤੇ ਬਣਾਈਏ ਫਿਰ ਕੋਚੀ ਕਾਚੀ ਕਰੀਏ ਆਪਾਂ ਵੀ।
देखा आपने लापरवाही का नतीजा है।
ਤੇਰੇ ਵਰਗੇ ਸੱਜਣ ਕੰਧ 'ਚ ਵੱਜਣ ਤੇ ਜਿੱਥੇ ਤੂੰ ਸੋਚ ਰਿਹਾ ਉੱਥੇ ਵੀ।
ਤੇਰੀ ਮੱਛੀ ਦਾ ਖਲਾਰਾ ਮੈਂ ਪਾ ਦੇਣਾ ਚੜ ਚੜ ਕੇ। ਆ ਤੇਰੇ ਵਰਗੇ ਸੱਜਣ ਤੇ ਵਜਣ ਕਹਿੰਦੀ ਆ। ਹੈਗਾ ਹੈ ਹੀ, ਪਹਿਲਾਂ ਦੱਸ ਕੀ ਕੁੜੀ ਆ ਦਿਨ ਧਾਕੀ ਹੋ ਗਈ ਇਹਨਾਂ ਨੂੰ, ਧਾਕੀ ਹੋ ਗਈ ਜਮਾ ਹੀ ਇਹਨਾਂ ਨੂੰ। ਹੈਂ ਬਸ ਹੀ ਸਮਝਾ ਇਹਨਾਂ ਨੂੰ।
Come on baby, please stop it.
ਮੈਨੂੰ ਪਾਉਣ ਲਈ ਸਭ ਤੋਂ ਵੱਡੀ ਗੱਲ ਤਾਂ ਬੈਂਕ ਬੈਲੈਂਸ ਹੋਣਾ ਚਾਹੀਦਾ ਕਰੋੜਾਂ ਦੇ ਵਿੱਚ, ਨਾ ਕਿ ਲੱਖਾਂ ਦੇ ਵਿੱਚ।
ਉਹ ਸਿਆਣੇ ਕਹਿੰਦੇ ਮੂੰਹ ਨਾ ਚੰਗਾ ਹੋਵੇ ਤੇ ਗੱਲ ਹੀ ਚੰਗੀ ਕਰ ਲਈਦੀ ਆ। ਬੂਥਾ ਤੇਰਾ ਦੇਖਿਆ ਈ ਕੁੜੀ ਐ ਵੇ ਏ, ਉੱਥੇ ਨੰਗੀ ਹੋ ਕੇ ਓਨਲੀ ਫੈਨਸ ਤੇ ਤੂੰ ਗੰਦ ਪਾਇਆ, ਫਿਲਮਾਂ ਨੀਲੀਆਂ ਕੱਢੀ ਜਾਂਦੀਆਂ ਜੋ ਅਜੇ ਕਰੋੜਾਂ ਰੁਪਈਆ ਮੰਗਣਦੀਆਂ ਜੋ। ਸਾਲੀਏ ਦੀਵਾਨੀ ਦੀ ਤੂੰ ਹੈ ਨਹੀਂ ਆ, ਹੈਗੀ ਇੱਜ਼ਤ ਪੱਲੇ? ਕੁੜੀ ਵੇ ਦੀ ਚਵਲ ਕਿਸੇ ਥਾਂ ਦੀ। ਚੱਲ ਤੈਨੂੰ ਮੋਟਰ ਤੇ ਵਜਾਈਏ, ਆਇਆ ਮੇਰੇ ਸਬਸਕ੍ਰਾਈਬਰਾਂ ਨਾਲ, ਇਹਨਾਂ ਨੂੰ ਤੇ ਨਜ਼ਾਰੇ ਦੇ ਦੇ, ਉੱਦਾਂ ਵੀ ਦਿੰਦੀ ਫਿਰਦੀ ਲੋਕਾਂ ਨੂੰ ਬਾਹਰ ਦਿਆਂ ਨੂੰ।
ये बड़ी अच्छी बात कही आप।
ਮੈਂ ਬੋਲੀ ਸੀ ਉਵੇਂ।
ਇਹਨਾਂ ਨੂੰ ਕੋਈ ਪੁੱਛਿਆ ਸੌ ਰੁਪਏ ਕਮਾਣੇ ਪਤਾ ਕਿੰਨੇ ਔਖੇ ਆ?
ਬਹੁਤ ਔਖੇ ਆ ਤੇ ਤੁਸੀਂ ਬਸ ਮਾੜੀਆਂ ਜਿਹੀਆਂ ਟੰਗਾਂ ਹੀ ਚੱਕਣੀਆਂ ਵਾ, ਤੁਹਾਡੇ ਵਾਸਤੇ ਥੋੜ੍ਹੀ ਔਖੇ ਆ। ਔਖੇ ਤੇ ਸਾਡੇ ਵਾਲਿਆਂ ਵਾਸਤੇ ਜਿਨ੍ਹਾਂ ਨੇ ਦਿਹਾੜੀ ਦੱਪੇ ਕਰਨੇ ਹੈਗੇ ਆ ਬਾਹਰ ਵੀ ਤੇ ਇੰਡੀਆ ਵੀ। ਹੈਂ ਤੁਹਾਡਾ ਕੀ ਜਾਂਦਾ ਚਵਲਾ ਜਿੰਨਾ ਤੁਸੀਂ ਗੰਦ ਪਾਇਆ ਜੋ, ਕਦੀ ਥਾਰਾਂ ਲੈਂਦੇ ਕਦੀ ਕੁਝ ਲੈਂਦੇ ਜੋ ਟੰਗਾਂ ਚਕਾ ਚਕਾ ਕੇ। ਤੁਸੀਂ ਤਾਂ ਭੈਣ ਚੋ ਪੋਰਨ ਇੰਡਸਟਰੀ ਬਣਾਈ ਪਈ ਆ ਜਿਹੜੀ ਆ ਜਿਹੜੀ ਤੁਸੀਂ ਇੰਸਟਾਗ੍ਰਾਮ ਵਾਲੀ, ਚੰਡੀਗੜ੍ਹ ਸਾਰੇ ਭੈਣ ਚੋ ਇਕੱਠੇ ਹੋਏ ਜੋ ਦੱਲੇ।
ਦੇਖੋ ਮੇਰਾ ਕੁੱਲੜ ਪੀਜ਼ਾ।
हमने दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਕਰਨ ਔਜਲੇ ਨੇ ਮੇਰੇ ਕਰਜ਼ਾ ਲਾਤਾ, ਕਰਜ਼ਾ ਲਾਤਾ, ਕਰਜ਼ਾ ਲਾਤਾ, ਵੀ ਉਹ ਕਰਨ ਧਵਨ ਕਿੱਥੇ ਗਿਆ ਜਿੰਦੇ ਕਰਕੇ ਕਰਨ ਔਜਲੇ ਵਰਗੇ ਅੱਗੇ ਆਏ ਨੇ।
ਤੇ ਮੁੰਡਾ ਵੀ ਮੈਨੂੰ ਇਦਾਂ ਦਾ ਮਿਲੇ ਕਿ ਪਾਇਲ ਤੂੰ ਆਪ ਬੰਦ ਕਰ ਸਾਰਾ ਕੁਝ, ਵਿਆਹ ਕਰਵਾ, ਮੇਰੇ ਨਾਲ ਰਹਿ, ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ।
ਠੀਕ ਹੈ, ਸਮਝ ਗਿਆ।
ਤੂੰ ਇੰਸਟਾਗ੍ਰਾਮ ਬੰਦ ਕਰ ਦੇ। ਮੈਂ ਕਿਹਾ ਜਿਹੜੀ ਜਿਹਦੇ ਤੋਂ ਮੈਨੂੰ ਪਹਿਚਾਨ ਮਿਲੀ ਹੈ ਉਹ ਕੰਮ ਨੂੰ ਕਿੱਦਾਂ ਛੱਡ ਦੇਵਾਂ ਮੈਂ?
ਬਸ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਲ ਨਿਕਲਦੀ ਆ, ਭੈਣ ਚੋ ਆ ਸੁਕਰਤੀ ਆ। ਨਾਮ ਤਾਂ ਹੈਗਾ ਨਾ, ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ।
लुच्ची आत्मा तो पीछे क्यों नहीं हट रहा है? ओए अमेरिका पेज वालों, पापी खुन पेज को जाके फॉलो करो, अठारह प्लस रील्स।
कभी पाकिस्तान तो नहीं जाएंगे ना?
ऐसा तो कुछ नहीं है, जब जाना होगा ज़रूर जाएंगे, क्योंकि वहाँ के लोग बहुत प्यार करते हैं।
हम दोनों की मुल्कों की ज़बान एक है, पड़ोसी हैं हम लोग, और हमारे यहाँ तो और आपके यहाँ भी ऐसा माना जाता है कि जो पड़ोसी होता है वो परिवार की तरह होता है। हमें अच्छा लगता है कि जब पाकिस्तान से लोग आते हैं यहाँ काम करने। हम मैं पर्सनल बोल रहा हूँ क्योंकि मेरी वालदा जो है वो लालपुर में पैदा हुई थी, जो कि अब इस्लामाबाद हो गया है।
जिसको अक्सर दुश्मन देश समझा जाता है, वो कतई ऐसा नहीं है। London, New York, Istanbul, Paris सब फेल है लाहौर के सामने।
अस्सलाम वालेकुम, हेलो पाकिस्तान, this is Mika Singh और मुझे बहुत अच्छा लगता है कि मैं पाकिस्तान में शो करूं और मैं कराची, लाहौर ऑलरेडी परफॉर्म कर चुका हूं एंड नेक्स्ट ईयर मैं जल्दी आऊँगा।
लोगों के रिलेशंस में कोई फ़र्क नहीं पड़ा है पिछले इतने सालों में। ये पॉलिटिशियंस के रिलेशनशिप अच्छे नहीं है। लोग वहाँ के भी और यहाँ के भी बहुत अच्छे हैं, बहुत प्यार करते हैं एक दूसरे से।
बहुत बहुत शुक्रिया, आप लोगों ने इतना प्यार दिया है मुझे, मेरे काम सराहा है और बस lots of love to all of you.
And we love each other. We are always close. Nothing is different. We are the same people. Remember that. Uh, and I and I love I love the Pakistan.
Hi, namaskar, assalamu alaikum. Love you all. God bless. Thank you so much for everything.
Thank you. ढेर सारा प्यार है हमारा, हमारी फिल्मों को जितना प्यार आपने अभी तक दिया है शायद ही किसी और देश ने दिया होगा।
तो या तो इनको पब्लिसिटी स्टंट है कि चलो जी सरदार जी थ्री पॉपुलर कर देते हैं, क्योंकि वन टू तो किसी को पता भी नहीं ना आपको पता है।
ਚੁਣਚਣਾ ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਇਹਨਾਂ ਦੀਆਂ ਵੀ ਗੱਲਾਂ ਅਗਲੀ ਵੀਡੀਓ 'ਚ ਕਰਾਂਗੇ। ਦਿਲਜੀਤ ਦੋਸਾਂਝ ਦੀ ਵੀ ਆਪਾਂ ਦਿਲਜੀਤ ਦੋਸਾਂਝ ਨੂੰ ਸਪੋਰਟ, ਇਹਨਾਂ ਦੇ ਪੱਗ ਰੜਕਦੀ ਹੈ ਮਾੜੀ ਜੀ ਕੋਈ ਗੱਲ ਕਹਿਣਾ ਉਦੋਂ ਤੇ ਬੜਾ ਵਧੀਆ ਆਂਦੇ ਦਿਲਜੀਤ ਦੋਸਾਂਝ ਨੂੰ ਜਦੋਂ ਮੋਦੀ ਨੂੰ ਜਾ ਕੇ ਮਿਲਿਆ ਸੀ ਹੈ, ਤੇ ਅੱਜ ਨੂੰ ਆਹ ਗੱਲਾਂ ਤਾਂ ਨਾ ਹੁੰਦੀਆਂ। ਬਥੇਰੀ ਚਮਚਾਗਿਰੀ ਕਰ ਲਓ ਸਰਕਾਰਾਂ ਦੀ, ਇਹ ਮੂਤ ਪੀਣੇ ਕਿਸੇ ਦੇ ਨਹੀਂ ਬਣਦੇ ਹੈਗੇ। ਜਿਹੜੀ ਮੇਨ ਗੱਲ ਹੈ ਨਾ, ਇਹਨਾਂ ਨੂੰ ਪੰਜਾਬ ਚੁੱਭਦਾ ਤੇ ਪੱਗ ਚੁੱਭਦੀ, ਗੱਲ ਹੋਰ ਕੋਈ ਨਹੀਂ ਹੈਗੀ। ਇਹ ਭੇਡਾਂ ਨੂੰ ਜੇ ਉਹ ਖੜ ਸਕਦੇ ਆ, ਭੇਡਾਂ ਹੋ ਸਕਦੀਆਂ ਇਕੱਠੀਆਂ, ਤੇ ਆਪਾਂ ਨੂੰ ਕੀ ਆ। ਇਹਨਾਂ ਦੀਆਂ ਚੁੰਨੀਆਂ ਆ ਗਈਆਂ ਸਿਰ ਤੇ, ਕੱਪੜੇ ਪੂੜੇ ਪਾਉਂਦਾ ਪਈਆਂ ਇਹ ਵੱਡੇ ਵੱਡੇ ਜਿਹੜੇ ਦਿਖਾਉਂਦੀਆਂ ਸੀ। ਇਹਨਾਂ ਦੀ ਵੀ ਅਗਲੀ ਵੀਡੀਓ 'ਚ ਮਾਂ ਭੈਣ ਕਰਾਂਗੇ, ਜੇ ਸੁਧਰੀਆਂ ਰਹੀਆਂ ਤੇ ਫਿਰ ਰਹਿਣ ਦਾਂਗੇ।
ਤੁਸੀਂ ਕੱਲ ਨੂੰ ਕਿਸੇ ਨੇ ਹੋਰ ਤੁਹਾਨੂੰ ਮਾਰਤਾ, ਕਿਸੇ ਤੁਸੀਂ ਪਾਰਕਿੰਗ 'ਚ ਪਏ ਹੋਵੋਗੇ, ਇਹ ਜ਼ਰੂਰੀ ਨਹੀਂ ਪਾਰਕਿੰਗ 'ਚ ਤੁਸੀਂ ਮਿਲ ਜਾਓ, ਇਹ ਨਹੀਂ ਪਤਾ ਕਿ ਕੋਈ ਨਹਿਰ 'ਚ ਜਾ ਕੇ ਸੱਟ ਦੇ, ਕੋਈ ਪਤਾ ਨਹੀਂ ਕੀ ਨੇ ਕੀ ਹੋਣਾ, ਠੀਕ ਹੈ।
ਉਹ ਕੁੜੀ ਦਾ ਸ਼ਿਸ਼ਕਾਰ ਹੋਇਆ, ਦੋ ਤਿੰਨ ਜਣੇ ਸੀਗੇ, ਚਾਰ ਲੱਖ ਫੋਲੋਵਰ,
ਹਾਂ, ਚਾਰ ਲੱਖ ਫੋਲੋਵਰ ਸੀ, ਤਿੰਨ ਜਣੇ ਸ਼ਿਸ਼ਕਾਰ ਵੇਲੇ ਸੀ, ਕੋਈ ਨਾਲ ਨਹੀਂ ਗਿਆ, ਕੋਈ ਐਂਬੂਲੈਂਸ ਵਾਲਾ ਉਹਨੂੰ ਲੁਧਿਆਣਾ ਨਹੀਂ ਲੈ ਕੇ ਗਿਆ, ਠੀਕ ਹੈ।
ਇਹ ਸਵੇਰ ਦਾ ਪਿਆ ਮੰਜੇ ਤੇ ਐਨਕਾਂ ਲਾ ਲੈਂਦਾ, ਫੋਨ ਸੁਣ ਲੈਂਦਾ, ਮੈਂ
ਐਨਕਾਂ ਲਾਈਆਂ ਜਿਵੇਂ ਜੈਲਦਾਰ ਜੰਗ ਸਿੰਘ ਹੁੰਦਾ ਹੈ।
ਮੈਂ ਇਹਨਾਂ ਕੋਲੇ ਬਹੁਤ ਮੈਨੂੰ।
ਸ਼ਰਮ ਨਹੀਂ ਆਉਂਦੀ ਨਾ ਓਏ, ਤੈਨੂੰ ਸ਼ਰਮ ਨਹੀਂ ਆਉਂਦੀ? ਆ ਭੈਣਾਂ ਤੋਂ ਭੈਣ ਤੋਂ ਕਮਾਈ ਖਾਂਦੇ ਤੁਸੀਂ ਕੰਜਰੋ।
ਉਹ ਕਰ ਲਿਆ ਕਰੋ ਕੰਮ ਕੁਮ।